ਜਿੱਦਣ ਤੁਸੀਂ ਪੰਜਾਬੋਂ ਚੱਲ ਕੇ ਆਉਣਾ ਬੈਰੀਕੇਟਾਂ ਦੀ ਖੋਲ ਕੇ ਤੁਹਾਨੂੰ ਦੇਣੇ ਨੇ ਆਪ ਸ੍ਰੀ ਆਕਾਲ ਵੀਰੋ ਮੈਂ ਇੱਥੋਂ ਦੇ ਪ੍ਰਧਾਨਾਂ ਦੀ ਬਿਲਕੁਲ ਵੀ ਗੱਲ ਨਹੀਂ ਕਰਾਂਗਾ ਜਿਹੜੇ ਆਮ ਦੂਜੇ ਪ੍ਰਧਾਨ ਨੇ ਉਹ ਤੇ ਡਰਦੇ ਨੇ ਪਰਚੀਆਂ ਤੋਂ ਇੱਥੋਂ ਵਾਲੇ ਪ੍ਰਧਾਨ ਦੀ ਕਿਸੇ ਵੀ ਨੂੰ ਗੱਲ ਨਹੀਂ ਕਰਨ ਤੇ ਆ ਉਹ ਤੇ ਡਰਦੇ ਨੇ ਪਰਚੀਆਂ ਤੋਂ ਡਰਾਈਵਰ ਡਰਦੇ ਨੇ ਸੜਕ ਤੋਂ ਔਰ ਤੋਂ ਬੈਠ ਕੇ ਮੇਨ ਕੀ ਏ ਹੁਣ ਤੁਸੀਂ ਕੀ ਕਰਨਾ ਜਿਹੜੀ ਮੈਂ ਸਾਰੇ ਪ੍ਰਧਾਨਾਂ ਨੂੰ ਤੇ ਆਪਣੇ ਸਪੁੱਤੀ ਜੀਵੀਆਂ ਨੂੰ ਇਹ ਗੱਲ ਅੰਨਾ ਸਾਰੇ ਇਕੱਠੇ ਹੋ ਕੇ ਆਪਣਾ ਮਤਾ ਪਾ ਕੇ ਤੇ ਕਿਸਾਨਾਂ ਦੀ ਝੋਲੀ ਸਾਲ ਲੀਡਰਾਂ ਦੀ ਝੋਲੀ ਚ ਪਾ ਦਿਓ ਤੁਹਾਡੇ ਕੋਲ ਇੰਨੀ ਸ਼ਮਤਾ ਨਹੀਂ ਹੈ ਕਿ ਬਈ ਤੁਸੀਂ ਆਪ ਇਕੱਲੇ ਲੜ ਸਕੋ ਬਜ਼ੁਰਗ ਗਰਨਾਮ ਸਿੰਘ ਜੋਲ ਜੀ ਨੇ ਜਾਂ ਹੋਰ ਪ੍ਰਧਾਨ ਨੇ ਅਸੀਂ ਕੋਈ 20 50 ਜਾਂ 100 ਕੰਡਾ 200 ਕੰਡਾ ਕੱਟੇ ਹੋ ਜਾਣਗੇ ਡਰਾਈਵਰ ਵਿਚਾਰੇ ਕਿਨੇ ਇਹੋ ਜਿਹੇ ਵੀਡੇ ਵੀ ਜਿਹੜੇ ਆਪਣਾ ਕਾਰੋਬਾਰ ਨਹੀਂ ਛੱਡ ਸਕਦੇ ਜਿਹੜੀ ਆਪਣੇ ਮਕਾਨ ਜਿਹੜਾ ਉਹ ਕਿਰਾਏ ਦੇ ਉੱਤੇ ਘਰ ਜਿਹੜਾ ਬੈਠੇ ਹੋਏ ਨੇ ਉਹ ਬੜਾ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਸਮੇਂ ਦੇ ਅਨਸਾਰ ਜੰਗ ਦੀ ਰਣਨੀਤੀ ਹੈ ਇਹ ਆਂਦੀ ਹੈ ਵੀ ਤੁਸੀਂ ਜੇ ਜੰਦ ਲੜਨਦੇ ਹੋ ਤੇ ਤੁਸੀਂ ਆਪਣੀ ਜਿਹੜੀ ਸੇਨਾ ਜਿਹੜੀ ਤੁਹਾਡੀ ਸੇਨਾ ਹੈ ਤੁਸੀਂ ਸੇਨਾ ਦਾ ਵੀ ਤਿਆਰ ਕਰਨਾ ਵੀ ਜੇ ਸੇਨਾ ਹੀ ਭੁੱਖੀ ਮਾਰ ਦਿੱਤੀ ਤੇ ਉਹਦਾ ਨੁਕਸਾਨ ਹੋਵੇਗਾ ਮੈਂ ਗਨਾਰਥ ਸਿੰਘ ਕੋਲ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਬਜ਼ੁਰਗ ਨੇ ਸਾਡੇ ਵੀ ਮੈਂ ਸਿੰਘਲਾ ਸਾਹਿਬ ਨੂੰ ਵੀ ਫੋਨ ਕੀਤਾ ਸੀ ਵੀ ਪ੍ਰਧਾਨ ਜੀ ਵੀ ਅਸੀਂ ਸਾਰੇ ਇੱਕ ਵੀ ਆਪੋ ਜਿ ਪਤਾਉਂ ਪਾਟੀ ਹੋਏ ਫਿਰਦੇ ਆ ਇਹ ਜਿਹੜੀ ਯੂਨੀਅਨ ਵਾਲੇ ਮਸਲੇ ਨੇ ਇਹਦੇ ਬਾਅਦ ਚੋ ਕਰ ਲਾਂਗੇ ਅਸੀਂ ਜਿਹੜੇ ਵੀ ਸਾਰੇ ਇੱਕ ਜਗ੍ਹਾ ਤੇ ਕਿਤੇ ਇਕੱਠੇ ਹੋ ਕੇ ਕਿਉਂ ਰਾਜਾ ਜੀ ਵੀ ਇੱਕ ਜਗ੍ਹਾ ਇਕੱਠੇ ਹੋ ਕੇ ਆਪਾਂ ਆਪਣੀ ਲੈਟਰ ਪੈਡ ਤੇ ਬਰਾੜ ਸਾਹਿਬ ਵੀ ਆਪਾਂ ਇੱਕ ਆਪਣੀ ਲੈਟਰ ਪੈਡ ਤੇ ਲਿਖ ਕੇ ਇੱਕ ਸਾਲ ਲੀਡਰਾਂ ਨੂੰ ਮਿਲਿਏ ਵੀ ਪਾਉ ਜੀ ਵੀ ਜੇ ਤੁਸੀਂ ਜਾਣਿਆ ਤੇ ਇੱਕ ਮੰਗ ਸਾਡੇ ਵੀ ਨਾਮ ਰੱਖਿਓ ਕਿਉਂਕਿ ਜੀ ਸਾਹਿਬ ਜੇ ਕਿਉਂ ਮੈਂ ਕੱਲਾ ਆਖੇ ਮੈਂ ਲੱਗਣਾ ਮੈਂ ਨਹੀਂ ਲੱਗ ਸਕਦਾ ਜੇ ਹੋਰ ਕੋਈ ਆਖੇ ਕੱਲਾ ਤੇ ਨਹੀਂ ਲੱਗ ਸਕਦੇ ਜਿਹੜੀ ਇਹ ਗੱਲ ਵੀ ਹੁਣ 13 ਤਰੀਕ ਨੂੰ ਇਹਨਾਂ ਨੇ ਉਥੇ ਦਿੱਲੀ ਜਾਣਾ ਮੇਰੇ ਭਰਾਵਾਂ ਨੇ ਤੁਸੀਂ ਆਓ ਅਸੀਂ ਤੁਹਾਡੇ ਆਸਤੇ ਤੁਹਾਡੇ ਪੈਰਾਂ ਤੇ ਥੱਲੇ ਤਲੀਆਂ ਵਿਛਾਵਾਂਗੇ ਤੁਹਾਡੇ ਭਰਾ ਨੇ 12 ਮਹੀਨੇ ਇਹਨਾਂ ਕਰਨਾਲ ਸਿੰਘ ਜੋਰਜੀ ਜਿਹੜੇ ਬਜ਼ੁਰਗ ਸਣ ਇਹਨਾਂ ਦਾ ਅਸ਼ੀਰਵਾਦ ਸੀ ਸਾਰੇ ਭਰਾਵਾਂ ਨੂੰ ਪਤਾ 12 ਮਹੀਨੇ ਤੁਹਾਡੇ ਭਰਾ ਨੇ ਦਿੱਲੀ ਲਾਏ ਚੈ ਰਾਂਗੇ ਸਾਵਤ ਦਾ ਉਹ ਮੋੜਿਆ ਚਾਹ 3-3 ਮਹੀਨੇ ਸਾਡਾ ਇੱਕ ਅੱਜ ਬਜ਼ੁਰਗ ਬਾਪੂ ਸਾਡਾ ਸਾਡੀ ਬਰਾਦਰੀ ਜੋ ਉਹ ਗੁਜਰ ਗਿਆ ਸੀ ਤੇ ਉਹਦਾ ਭੋਗ ਸੀ ਮੈਂ ਸਾਰੀ ਬਰਾਦਰੀ ਨੂੰ 9 ਵਜੇ ਫਤਿਹ ਬਲਾ ਕੇ ਮੈਂ ਕਿਹਾ ਜੀ ਮੈਂ ਉਥੇ ਗਰਨਾਥ ਸਿੰਘ ਜੋਲ ਜੀ ਤੇ ਸਾਡੇ ਬਜ਼ੁਰਗ ਪਿਤਾ ਸમાન ਨੇ ਜਿਨ੍ਹਾਂ ਨੇ ਆਖਿਆ ਕਿਉਂ ਕੰਨਾ ਮੰਨਾ ਕੁਰਾਲੇ ਬੜੇ ਸਨ ਬੜਿਆਂ ਨੇ ਯਤਨ ਕੀਤਾ ਵੀ ਮੋਰਚਾ ਨਾ ਲੱਗੇ ਨਾ ਕਾਮਯਾਬ ਹੋਵੇ ਪਰ ਸਾਡੀ ਕੁਝ ਇੱਕ ਗੱਲ ਇੱਕ ਹਰਿਆਣੇ ਵਾਲਿਆਂ ਤੇ ਬੜੀ ਪੈ ਗਈ ਹੈ ਵੀ ਅਸੀਂ ਜਿਹਦੇ ਨਾਲ ਲੱਗ ਜਾਨੇ ਆ ਅਸੀਂ ਦਿਨੋਂ ਲੱਗਦੇ ਆ ਅਸੀਂ ਤੇ ਫੈਕਟਰ ਦਾ ਵੀ ਐਂਟੀਕਟਰ ਤੁਹਾਨੂੰ ਪਤਾ ਨਹੀਂ ਸੀ ਥੱਲੇ ਉਤਰ ਦਿੱਤਾ ਦੂਜਾ ਮੇਰਾ ਭਰਾ ਗਰਮੀਤ ਸਿੰਘ ਕਲੇਰ ਤੇ ਜਿੱਥੇ ਗਰਨਾਮ ਸਿੰਘ ਜੋਲ ਜੀ ਜਿੱਥੇ ਗਰਮੀਤ ਸਿੰਘ ਕਲੇਰ ਅੱਧੀ ਰਾਤ 11 ਵਜੇ ਵਿਚਾਰੇ ਆਪਣੇ ਭਰਾ ਵਾਸਤੇ ਬੋਰਡ ਲਾਣਦੇ ਸਨ ਉਦੋਂ ਰਾਜਾ ਭਾਜੀ ਉਧਰੋਂ ਕੇਲਸਾ ਮਠਿੰਡੇ ਤੋਂ ਮੇਰਾ ਭਰਾ ਸੰਤੂ ਸਾਹਿਬ ਇੱਕ ਸਰਪੰਚ ਸਾਹਿਬ ਪਿੱਛੇ ਵੀ ਖੜੇ ਨੇ ਆ ਭਲਾਡੇ ਵਾਲੇ ਵੀਰ ਨੇ ਤੇ ਹੋਰ ਆਂਤੇ ਸੱਜਣ ਜਿਹੜੇ ਆਏ ਨੇ ਹੋਰ ਜੰਗ ਦੀ ਮੈਂ ਤੁਹਾਨੂੰ ਮਿਰੋ ਕੈਮਰੇਜ ਨੋਟ ਕਰ ਲਿਓ ਰਾਜੇ ਵੀਰ ਤੁਸੀਂ ਵੀ ਗੱਲ ਨੋਟ ਕਰ ਲਿਓ ਜੰਗ ਦੀ ਉਹਨਾਂ ਇੱਕ ਰਣਨੀਤੀ ਏ ਆਮਣਿਆ ਭਰਾਵਾ ਵੀ ਧਿਆਨ ਕਰਨੀ ਦਾ ਹੁੰਦਾ ਤੂੰ ਆਖੀ ਜਨਨ ਸ ਹੈ ਰਾਜਾ ਜਾਂ ਅਸੀਂ ਵੀ ਭਰਾਵਾ ਤੁਹਾਡੇ ਛੋਟੇ ਭਰਾਵਾ ਜਿੱਦਣ ਤੁਸੀਂ ਪੰਜਾਬੋਂ ਚੱਲ ਕੇ ਆਉਂਦਾ ਬੈਰੀਕੇਟਾਂ ਸੀ ਖੋਲ ਕੇ ਤੁਹਾਨੂੰ ਦੇਣੇ ਨੇ ਆਪ ਸ੍ਰੀ ਆਕਾਰ ਵੀਰੋ ਮੈਂ ਇੱਥੋਂ ਦੇ ਪ੍ਰਧਾਨਾਂ ਦੀ ਬਿਲਕੁਲ ਵੀ ਗੱਲ ਨਹੀਂ ਕਰਾਂਗਾ ਜਿਹੜੇ ਆਮ ਦੂਜੇ ਪ੍ਰਧਾਨ ਨੇ ਉਹ ਤੇ ਡਰਦੇ ਨੇ ਪਰਚੀਆਂ ਤੋਂ ਇਥੋਂ ਵਾਲੇ ਪ੍ਰਧਾਨ ਦੀ ਕਿਸੇ ਵੀ ਨੂੰ ਗੱਲ ਨਹੀਂ ਕਰਨ ਦਿਆ ਉਹ ਦੇ ਡਰਦੇ ਨੇ ਪਰਚਿਆਂ ਤੋਂ ਡਰਾਈਵਰ ਡਰਦੇ ਨੇ ਝੜਕ ਤੋਂ ਔਰ ਤੋਂ ਬੈਣ ਤੋਂ ਮੇਨ ਕੀ ਏ ਹੁਣ ਤੁਸੀਂ ਕੀ ਕਰਨਾ ਜਿਹੜੀ ਮੈਂ ਸਾਰੇ ਪ੍ਰਧਾਨਾਂ ਨੂੰ ਤੇ ਆਪਣੇ ਸਪੁੱਤੀ ਜੀਵੀਆਂ ਨੂੰ ਇਹ ਗੱਲ ਅੰਨਾ ਸਾਰੇ ਇਕੱਠੇ ਹੋ ਕੇ ਆਪਣਾ ਮਤਾ ਪਾ ਕੇ ਤੇ ਕਿਸਾਨਾਂ ਦੀ ਝੋਲੀ ਸਾਲ ਲੀਡਰਾਂ ਦੀ ਝੋਲੀ ਚ ਪਾ ਦਿਓ ਦਾ ਨੇ ਕੋਲ ਇੰਨੀ ਸ਼ਮਤਾ ਨਹੀਂ ਹੈਗੀ ਬਈ ਤੁਸੀਂ ਆਪ ਇਕੱਲੇ ਲੜ ਸਕੋ ਬਜ਼ੁਰਗ ਕੇ ਗਰਨਾਮ ਸਿੰਘ ਜੋਲ ਕੀ ਨੇ ਜਾਂ ਹੋਰ ਪ੍ਰਧਾਨ ਨੇ ਅਸੀਂ ਕੋਈ 20 50 ਜਾਂ 100 ਅੰਦਾ 200 ਅੰਦਾ ਕਿੱਥੇ ਹੋ ਜਾਣਗੇ ਡਰਾਈਵਰ ਵਿਚਾਰੇ ਜਿਹੜੇ ਇਹੋ ਜਿਹੇ ਵੀਡੇ ਵੀ ਜਿਹੜੇ ਆਪਣਾ ਕਾਰੋਬਾਰ ਨਹੀਂ ਛੱਡ ਸਕਦੇ ਜਿਹੜੀ ਆਪਣੇ ਮਕਾਨ ਜਿਹੜਾ ਉਹ ਕਿਰਾਏ ਦੇ ਉੱਤੇ ਘਰ ਜਿਹੜਾ ਬੈਠੇ ਹੋਏ ਨੇ ਉਹ ਬੜਾ ਮੁਸ਼ਕਿਲ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਸਮੇਂ ਦੇ ਅਨਸਾਰ ਜੰਗ ਦੀ ਰਣਨੀਤੀ ਏ ਇਹ ਆndi ਏ ਵੀ ਤੁਸੀਂ ਜੇ ਜੁੱਧ ਲੜਦੇ ਹੋ ਕਿ ਤੁਸੀਂ ਆਪਣੀ ਜਿਹੜੀ ਸੇਨਾ ਜਿਹੜੀ ਤੁਹਾਡੀ ਸੇਨਾ ਹੈ ਤੁਸੀਂ ਸੇਨਾ ਦਾ ਵੀ ਤਿਆਰ ਕਰਾ ਵੀ ਜੇ ਸੇਨਾ ਹੀ ਭੁੱਖੀ ਮਾਰ ਦਿੱਤੀ ਤੇ ਉਹਦਾ ਨੁਕਸਾਨ ਹੋਵੇਗਾ ਮੈਂ ਗਗਨ ਸਿੰਘ ਢੋਲ ਜੀ ਨੂੰ ਇਹ ਬੇਨਤੀ ਕਰਨਾ ਚਾਹਨਾ ਬਜ਼ੁਰਗ ਨੇ ਸਾਡੇ ਵੀ ਮੈਂ ਸਿੰਘਲਾ ਸਾਹਿਬ ਨੂੰ ਵੀ ਫੋਨ ਕੀਤਾ ਸੀ ਵੀ ਪ੍ਰਧਾਨ ਜੀ ਅਸੀਂ ਸਾਰੇ ਇੱਕ ਵੀ ਆਪੋ ਜੁ ਪਤਾਉ ਪਾਟੀ ਹੋਏ ਫਿਰਦੇ ਆ ਇਹ ਜਿਹੜੀ ਯੂਨੀਅਨ ਵਾਲੇ ਮਸਲੇ ਨੇ ਇਹਦੇ ਬਾਅਦ ਚੋ ਕਰ ਲਾਂਗੇ ਅਸੀਂ ਜਿਹੜੇ ਵੀ ਸਾਰੇ ਇੱਕ ਜਗ੍ਹਾ ਤੇ ਕਿਤੇ ਇਕੱਠੇ ਹੋ ਕੇ ਜਉਰਾ ਜੀ ਵੀ ਇੱਕ ਜਗ੍ਹਾ ਇਕੱਠੇ ਹੋ ਕੇ ਆਪਾਂ ਆਪਣੀ ਲੈਟਰ ਪੈਡ ਤੇ ਬਰਾੜ ਸਾਹਿਬ ਵੀ ਆਪਾਂ ਇੱਕ ਆਪਣੀ ਲੈਟਰ ਪੈਡ ਤੇ ਲਿਖ ਕੇ ਕਸਾਲ ਲੀਡਰਾਂ ਨੂੰ ਮਿਲ ਗਏ ਵੀ ਪਾਉ ਜੀ ਵੀ ਜੇ ਤੁਸੀਂ ਜਾਣਾ ਤੇ ਇੱਕ ਮੰਗ ਸਾਡੇ ਵੀ ਨਾਮ ਰੱਖਿਓ ਕਿਉਂਕਿ ਸਰ ਜੇ ਕਿਉਂ ਮੈਂ ਇਕੱਲਾ ਆ ਕੇ ਮੈਂ ਲੱਗਣਾ ਮੈਂ ਨਹੀਂ ਲੱਗ ਸਕਦਾ ਜੇ ਹੋਰ ਕੋਈ ਆ ਕੇ ਇਕੱਲਾ ਤੇ ਨਹੀਂ ਲੱਗ ਸਕਦੇ ਜਿਹੜੀ ਇਹ ਗੱਲ ਵੀ ਹੁਣ 13 ਤਰੀਕ ਨੂੰ ਇਹਨਾਂ ਨੇ ਉਥੇ ਦਿੱਲੀ ਜਾਣਾ ਮੇਰੇ ਭਰਾਵਾਂ ਨੇ ਤੁਸੀਂ ਆਓ ਅਸੀਂ ਤੁਹਾਡੇ ਆਸਤੇ ਤੁਹਾਡੇ ਪੈਰਾਂ ਤੇ ਥੱਲੇ ਤਲੀਆਂ ਵਿਛਾਵਾਂਗੇ ਤੁਹਾਡੇ ਭਰਾ ਨੇ 12 ਮਹੀਨੇ ਇਹਨਾਂ ਕਰਨਾਲ ਸਿੰਘ ਜੋਰਜੀ ਜਿਹੜੇ ਬਜ਼ੁਰਗ ਸਣ ਇਹਨਾਂ ਦਾ ਅਸ਼ੀਰਵਾਦ ਸੀ ਸਾਰੇ ਭਰਾਵਾਂ ਨੂੰ ਪਤਾ ਹੈ 12 ਮਹੀਨੇ ਤੁਹਾਡੇ ਭਰਾ ਨੇ ਦਿੱਲੀ ਲਾਏ ਚੈ ਰਾਂਗੇ ਸਾਵਤ ਦਾ ਕੋ ਮੋੜਿਆ ਚੈ 3-3 ਮਹੀਨੇ ਕਿਸ਼ਤਾਂ ਅਗੇ ਕਰਾਈਆਂ ਅਨੇਕਾਂ ਹੀ ਪ੍ਰਕਾਰਾਂ ਨੇ ਆ ਵੇਰਾ ਵੇਰ ਕਮਲ ਬੈਠਾ ਸਾਡੇ 'ਚ ਪਤਾ ਕੀ ਸਾਡੇ ਵਾਹਨ ਵਿੱਚ ਕੀ ਕਮੀ ਹੈ ਆ ਪਰਸੋਂ ਮੈਂ ਆਉਂਦਿਆ ਸਾਂ ਤੇ ਬਲਾ ਦੇ ਦੀਆਂ ਗੱਡੀਆਂ ਕਿਤੇ ਫੜ ਲੀਆਂ ਓਵਰ ਲੋਡ ਵਾਲੀਆਂ ਹਰੇਤੇ ਵਾਲੀਆਂ ਹਿਆਣੇ ਵਾਲਿਆਂ ਨੇ ਉਹ ਮੁਲਾਜ਼ਮ ਨੇ ਮੈਨੂੰ ਹੱਥ ਮਾਰਿਆ ਆਂ ਦਾ ਰੋਕਲੇ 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 ਮਗਰ ਚਿੰਤਾ ਨਾ ਕਰਾ ਚਿੰਤਾ ਨਾ ਕਰਾ ਮੈਂ ਤੇਰੇ ਕੋਲ ਹੀ ਆ ਰਿਹਾ ਹਾਂ ਆਂ ਦਾ ਦੇਖਣ ਦਾ ਪ੍ਰਧਾਨ ਜੀ ਆਪ ਮੈਂ ਕਿਹਾ ਗੱਡੀ ਛੋੜ ਦੇ ਭਾਈ ਆਹ ਮੈਂ ਕਿਹਾ ਬਦ ਮੈਂ ਕਿਹਾ ਪਹਿਲਾਂ ਇਹਨਾਂ ਦਾ ਕਰੋਨਾ ਕੀ ਨਾਲ ਜੇ ਨਹੀਂ ਹੋਈ ਐ ਤੇ ਮੈਂ ਕਿਹਾ ਵੀ ਕੀ ਬਈਆ ਇਹਨਾਂ ਕੇ ਕਲਮਾ ਪੜ ਰਿਆ ਫਾਂਸੀ ਦਾ ਬੰਦਾ ਮੈਂ ਕਿਹਾ ਡਰਾਈਵਰ ਪੂਰੇ ਅੱਕੇ ਪਏ ਨੇ ਆਹਨਾਂ ਲੈ ਜਾਓ ਆਪ ਗਾਡੀ ਲੈ ਜਾਓ ਮੈਂ ਉਹਨੂੰ ਇਹ ਗੱਲ ਕਹੀ ਮੈਂ ਕਿਹਾ ਵੀ ਕਿੱਥੋਂ ਦੇ ਹੋ ਆਂਦਾ ਭਲਾੜੇ ਦੇ ਮੈਂ ਕਿਹਾ ਕਮਲਵੀਰ ਨੂੰ ਮੇਰੇ ਸਾਸਰੀ ਘਰ ਬੁਲਾਈ ਚਲੋ ਆਜੀ ਵੀ ਪ੍ਰਧਾਨ ਜੀ ਵੀ ਗਰਾਹ ਸਾਹਿਬ ਨੇ ਪ੍ਰਧਾਨ ਜੀ ਨੇ ਤੁਹਾਡੇ ਪ੍ਰੇਮ ਧੰਨਵਾਦ ਵੀ ਨਹੀਂ ਕੀਤਾ ਸਾਡੇ 'ਚ ਬੜੀ ਏ ਵੱਡੀ ਘਾਟ ਏ ਸਾਡੇ ਮਹਿਕਮੇ 'ਚ ਜੇ ਵਿਜੁਗ ਜੇ ਸੈਕਟਰੀ ਚਾਹ ਕੋਈ ਵੀ ਜਿੰਨੇ ਵੀ ਅਸੀਂ ਗਰੁੱਪ ਚਲਾਉਂਦੇ ਆ ਜਾਂ ਜਿੰਨੇ ਅਸੀਂ ਕੋਈ ਅੱਗੇ ਸੰਘਰਸ਼ ਕਰਦੇ ਆ ਅਸੀਂ ਕਿਸੇ ਦਾ ਧੰਨਵਾਦ ਵੀ ਨਹੀਂ ਕਰ ਸਕਦੇ ਪਲਵਾਨ ਜਿਹੜਾ ਘੁਰਦਾ ਹੁੰਦਾ ਓਨੂੰ ਦੁੱਧ ਘਿਓ ਉਹਦਾ ਮਾਪਿਓ ਦਿੰਦਾ ਪਰ ਜਦੋਂ ਓਨੂੰ ਸ਼ਾਬਾਸ਼ ਨੂੰ ਥਾਪੜਾ ਮਿਲਦਾ ਨਾ ਉਹਦਾ ਸਰੀਰ ਧੁਕਣਾ ਹੋ ਜਾਂਦਾ ਹੈ ਮੈਨੂੰ ਇੱਕ ਅੱਖ ਲੱਗਿਆ ਵੀ ਅਸੀਂ ਹੁਣ ਮਤਲਬ ਇੱਕ ਬੰਦੇ ਦਾ ਕੱਲ ਪਰਸੋਂ ਫੋਨ ਆਇਆ ਮੈਨੂੰ ਅੱਖ ਲੱਗਾ ਸਰਦਾਰ ਜੀ ਤੁਹਾਡੇ ਚ ਮਹਿਕਮੇ ਚ ਇੰਨੀ ਪਾਵਰ ਹੈ ਵੀ ਤੁਸੀਂ ਆ ਦੋ ਦਿਨਾਂ ਦੇ ਵਿੱਚ ਬੁਖਾਤ ਹੈ ਪਰ ਤੁਸੀਂ ਕਿਉਂ ਨਹੀਂ ਆਪਣੀ ਪਾਵਰ ਨੂੰ ਇਸਤੇਮਾਲ ਕਰ ਰਹੇ ਮੈਂ ਕਿਹਾ ਕਿਵੇਂ ਆਦਾ ਸਰਦਾਰ ਜੀ ਤੁਸੀਂ ਅੱਤੀ ਟਾਈਮ ਵੱਲੋਂ ਉਹ ਪੁੱਛੋ ਕਿਉਂ ਕੁਝ ਭਰਾ ਸਾਡੇ ਜੰਤਰ ਮੰਤਰ ਤੇ ਬੈਠੇ ਨੇ ਉਹ ਬੱਕਰੀ ਕਾਲ ਦੇ ਦਿੰਦੇ ਨੇ ਚੰਨੋ ਟੂਰ ਤੇ ਜਿਹੜੀ ਥਾਲ ਉਹ ਬੱਕਰੀ ਦੇਦੀ ਆਮ ਜਿਹੜੇ ਕੁਛ ਜਿਹੜੇ ਵਿਚਾਰੇ ਡਰਾਈਵਰ ਭਰਾ ਜਿਨ੍ਹਾਂ ਨੂੰ ਕੋਈ ਕੋਈ ਪੂਰਾ ਇਹ ਗੱਲ ਦਾ ਨਹੀਂ ਪਤਾ ਲਿਖ ਕੇ ਕੋਈ ਥੱਲੇ ਮੋਰ ਨਹੀਂ ਕੋਈ ਲੈਟਰ ਪੈਂਡ ਨਹੀਂ ਉਹ ਲੈ ਕੇ ਦੇਤਾ ਜੀ 6 ਤੋਂ 7 ਵੀ ਆਪਣਾ ਧਨ ਲਾਤਾ ਜੀ 8 ਤੋਂ 12 ਦਾ ਲਾਤਾ ਜੀ 13 ਤੋਂ 14 ਦਾ ਲਾਤਾ ਜੀ ਮੈਂ ਵਾਪਸ ਜਾਣਾ ਮੈਂ ਇੱਕ ਤੁਹਾਨੂੰ ਇੱਕ ਭਰਾ ਜੀ ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੋ بڑے ਨਿਖੇ ਹੋ ਸੂਝਵਾਨ ਕਿਸਾਨਾਂ ਨੇ ਆ ਇੱਕ ਪੁਆਇੰਟ ਨੋਟ ਕਰਦੇ ਹੋ ਜੇ ਤੇ ਇਹ ਗਰੁੱਪਾਂ ਦੇ ਜ਼ਰੂਰ ਸ਼ੇਅਰ ਕਰਨਾ ਹੈ ਮੈਂ ਪ੍ਰਧਾਨ ਜੀ ਇੱਕ ਬੇਨਤੀ ਕਰਨੀ ਚਾਹਨਾ ਕਿ ਕਿਸਾਨਾਂ ਨੇ ਦਿੱਲੀ ਨੂੰ ਜਾਣੇ 13 ਤਰੀਕ ਨੂੰ ਵੀ ਸਾਰੇ ਟਰਾਂਸਪੋਰਟਰ ਭਰਾਵਾਂ ਨੂੰ ਤੇ ਡਰਾਈਵਰ ਭਰਾਵਾਂ ਨੂੰ ਇੱਕ ਬੇਨਤੀ ਹੈ ਵੀ ਤੁਸੀਂ ਸ਼ੰਭੂ ਵਾਲਾ ਤੇ ਜੈਤਨੌਰੀ ਵਾਲੇ ਰੋਡ ਤੋਂ ਜੈਤਨੌਰੀ ਤੋਂ ਜੀਨ ਤੇ ਵਾਇਆ ਰੋहतक ਤੇ ਦਿੱਲੀ ਵੀ 11:00 ਤੋਂ ਬਾਅਦ ਮੇਰਾ ਬ੍ਰਦਰ ਕੋਈ ਵੀ ਮੇਰਾ ਵੀਰ ਮੇਰਾ ਭਰਾ ਉਸ ਰੋਡ ਦੇ ਉੱਤੇ ਗੱਡੀ ਨਾ ਲੈ ਕੇ ਜਾਇਓ ਕਿਉਂਕਿ ਸਾਡੇ ਕਾਰਨ ਕਿਸਾਨਾਂ ਨੂੰ ਉੜਿੱਕਾ ਨਾ ਲੱਗੇ ਕਿਉਂਕਿ ਉਹਨਾਂ ਨੇ ਸਾਨੂੰ ਇੱਕ ਬੈਰੀਕੇਡ ਦੇ ਰੂਪ ਦੇ ਵਿੱਚ ਉਹਨਾਂ ਨੇ ਯੂਜ਼ ਕਰਨਾ ਹੈ ਤੇ ਜਿਹੜਾ ਰਾਜਪੁਰੇ ਤੋਂ ਜਿਹੜਾ ਦਿੱਲੀ ਨੂੰ ਰੋਡ ਜਾ ਰਿਹਾ ਉਹ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ 11 ਤਰੀਕ ਤੋਂ ਲੈ ਕੇ ਤੇ 13 ਤਰੀਕ ਤੱਕ ਉਹਦੇ ਤੇ ਨਹੀਂ ਤੇ ਪ੍ਰਧਾਨ ਜੀ ਨੂੰ ਮੈਂ ਇਹ ਗੱਲ ਕਹਿਣਾ ਚਾਹਨਾ ਵੀ ਅੱਜ ਆਲ ਇੰਡੀਆ ਦੇ ਵਿੱਚ ਇੱਕ ਕਮੇਟੀ ਚੋਂ ਇੱਥੇ ਚਾਰ ਭਰਾ ਬੈਠ ਕੇ ਇੱਕ ਸਲਾਹ ਕਰਕੇ ਵੀ 15 ਤਰੀਕ ਤੋਂ ਲੈ ਕੇ 913 ਤਰੀਕ ਤੋਂ ਲੈ ਕੇ ਤੇ 18 ਤਰੀਕ ਤੱਕ ਜਾਂ 5 ਦਿਨ ਦਾ ਲਾ ਲਓ ਵੀ 5 ਦਿਨ ਤੱਕ ਭਰਾਓ ਵੀ ਉਧਰੋਂ ਕਿਸਾਨਾਂ ਨੇ ਦਿੱਲੀ ਨੂੰ ਜਾਣਾ ਹੈ ਉਧਰੋਂ ਤੁਸੀਂ 5 ਦਿਨ ਵੀ ਤੁਸੀਂ ਇੰਨੇ ਅੱਗੇ ਕਾਲਾ ਰੋਕੀਆਂ ਜਾਂ ਚਲਾਈਆਂ ਜਾਂ ਨਹੀਂ ਚਲਾਈਆਂ ਜਾਂ ਕਿਸੇ ਨੇ ਚਲਾ ਲਈਆਂ ਵੀ ਡੀਜ਼ਲ ਵਾਲੇ ਭਰਾ ਸਿਰਫ ਇੱਕ ਆਕਸੀਜਨ ਤੇ ਐਂਬੂਲੈਂਸ ਵਾਲਿਆਂ ਨੂੰ ਛੱਡ ਕੇ ਵੀ ਜੇ ਭਰਾਓ ਤੁਸੀਂ 5 ਦਿਨ ਮੰਨੋ 5 ਦਿਨ ਦੇ ਮੰਨੋ ਵੀ ਜੇ ਤੁਸੀਂ ਐਨ ਇੱਕ ਵਾਰੀ ਦੇ ਤਸੱਲੀ ਨਾਲ ਵੀ ਇੱਕ ਵਾਰੀ ਐਨ ਤਸੱਲੀ ਨਾਲ ਜੇ ਕਿਤੇ ਭਰੋ ਵੀ ਚੱਕਾ ਜਾਮ ਕਰਦੇ ਹੋ ਨਾ ਉਦੋਂ ਕਸਾਨ ਦਿੱਤੀ ਦੀ ਇੱਕ ਤੇ ਬੈਠਾ ਹੋਵੇਗਾ ਤੇ ਫਿਰ ਇਦੋਂ ਟਰਾਂਸਪੋਰਟਰ ਨੇ ਜੇ ਕਿਤੇ ਬਾਹ ਦੇ ਦਿੱਤੀ ਤੇ ਜੇ ਬਾਂਦਰੀ ਕਿੱਲੇ ਤੇ ਚੜ ਕੇ ਨੱਚੇ ਤੇ ਫਿਰ ਸਵਾਦ ਨਾ ਆਇਆ ਬੋਲੋ ਵਾਹਿਗੁਰੂ ਜੀ ਕੀ ਫਤਿਹ ਤੇ ਬਹੁਤ ਬਹੁਤ ਧੰਨਵਾਦ ਕਿਉਂ ਮੈਂ ਗੱਲਾਂ ਤੇ ਨੱਪੜੀਆਂ ਸੁਣਨ ਜਾਣਨਾ ਤੇ ਕਰਨੀਆਂ ਵੀ ਜਾਣਨਾ ਪਰ ਗੁਰੂ ਸਾਹਿਬ ਸਾਹਮਣੇ ਨੇ ਸ਼ਰਅ ਇਹ ਆਂਦੀ ਏ ਵੀ ਲੈ ਇਹ ਚ ਰਹਿ ਕੇ ਬੋਲਿਆ ਜਾਏ ਅਸੀਂ ਫੈਸਲਾ ਹੀ ਨਹੀਂ ਕਰ ਸਕੇ ਅਸੀਂ ਆਪੋ ਚ ਇਕੱਠੇ ਹੋ ਕੇ ਡਰਾਈਵਰ ਜਿਹੜੇ ਸੰਤ ਛੋਪਾਂ ਚ ਰਹੇ ਨੇ ਛੋਪਾਂ ਚ ਕਿਸੇ ਨੇ ਕਿਹੜੀ ਕਾਲ ਦਿੱਤੀ ਕਿਸੇ ਨੇ ਕਿਹੜੀ ਕਾਲ ਦਿੱਤੀ ਅਸੀਂ ਇੱਕ ਜਗ੍ਹਾ ਸਾਰੇ ਕਹਨੇ ਇਕੱਠੇ ਹੋ ਕੇ ਜੇ ਸਵਾਦ ਨਾਲ ਇੱਕ ਕਾਲ ਦਿੱਤੀ ਹੁੰਦੀ ਨਾ ਤਸੱਲੀ ਬਖਸ਼ ਕਾਲ ਦਿੱਤੀ ਹੁੰਦੀ ਭਾਵੇਂ ਛੇ ਦਿਨ ਦੀ ਦੇ ਦਿੰਦੇ ਉਹ ਤੋਂ ਬਾਅਦ ਆਂਦੇ ਵੀ ਤੁਸੀਂ ਗੱਡੀਆਂ ਚਲਾ ਲਿਓ ਸਾਨੂੰ ਕੋਈ ਤਰਾਜ ਨਹੀਂ ਚਲਾਣ ਵੀ ਦਏ ਨੇ ਤੇ ਚੱਲਣ ਵੀ ਦਈਆਂ ਨੇ ਉਦੋਂ ਪ੍ਰਧਾਨ ਨੇ ਕਹਿੰਦਾ ਪੈਤੀ ਵੀ ਅੱਜ ਤੋਂ ਜੀ ਗੱਡੀਆਂ ਬੰਦ ਤੇ ਸ਼ਾਮ ਨੂੰ ਉਹਦੀਆਂ ਗੱਡੀਆਂ ਇੱਟਾਂ ਭੜਤੀਆਂ ਹੁੰਦੀਆਂ ਨੇ ਹੁਣ ਰਿਪੋਰਟ ਤੇ ਮੇਰੇ ਕੋਲ ਵੀ ਨਿਹੜੇ ਸਾਰੀ ਪਹੁੰਚ ਨਹੀਂ ਹੈ ਕਿਉਂ ਬਰਾਦ ਸਾਹਿਬ ਹਾਂ ਪਰ ਇਹ ਗੰਗਣੀ ਇਹ ਜੇ ਕੰਮ ਕਰਨਾ ਤੇ ਵੀਰੋ ਸਵਾਦ ਨਾਲ ਕਰੋ ਬਾਕੀ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ ਚੈਟ ਦੀ ਜੇਮੀ ਦੇ ਲੀਡਰ ਨੇ ਕਿ ਕਿਸੇ ਪ੍ਰਕਾਰ ਦੇ ਲੀਡਰ ਨੇ ਉਹ ਆਂਦੇ ਨੇ ਅਸੀਂ ਤੁਹਾਡਾ ਕੰਮ ਕਰਨ ਨੂੰ ਤਿਆਰ ਆ। ਉਹ ਤੁਸੀਂ ਕਰਾਉਣ ਵਾਲੇ ਤੇ ਬਣੋ। ਤੁਸੀਂ ਆਪੋ ਚ ਹੀ ਇੱਥੇ ਹੋਏ ਅਸੀਂ ਤੁਹਾਡਾ ਕੰਮ ਕੀ ਸਵਾਗ ਕਰਕੇ ਮਨਜਿੰਦਰ ਸਿੰਘ ਸਿਰਸੇ ਨੇ ਮੈਨੂੰ ਇਹ ਗੱਲ ਕਹੀ ਵੀ ਤੁਸੀਂ ਆਪਣੇ ਅੰਮ੍ਰਿਤਸਰ ਏਰੀਆ ਹੋ ਗਿਆ ਸਾਰੇ ਏਰੀਆ ਦੇ ਪ੍ਰਧਾਨ ਲਿਆ ਬਾਅਦ ਕਿ ਕਿਹਨਾਂ ਇੱਕ ਆਪੋ ਚ ਮੀਟਿੰਗ ਕਰੋ ਇਹਦੀ ਕਾਲ ਕਰੋ ਹਰਿਆਣੇ ਵਾਲੇ ਵੀ ਤੇ ਪੰਜਾਬ ਵਾਲੇ ਯੂਪੀ ਵਾਲੇ ਤੇ ਰਾਜਸਥਾਨ ਵਾਲੇ ਤੁਸੀਂ ਦੋ ਦੋ ਬੰਦੇ ਇਕੱਠੇ ਹੋ ਜੋ ਠੀਕ ਹੈ ਬਾਬੇ ਦਾदूवाल ਵਾਲੇ ਨੇ ਉਹਨੂੰ ਆ ਕੇ ਪ੍ਰੈਸ਼ਰ ਪਾਇਆ ਆਂਦਾ ਵੀ ਤੁਸੀਂ ਇਹਨਾਂ ਦਾ ਇਹ ਇਹਨਾਂ ਦਾ ਵੇਖੋ ਬੈਂਕ ਤੇ ਰਾਜਨੀਤੀ ਨਾਲ ਡਿਪੈਂਡ ਨਹੀਂ ਨਾ ਮੇਰਾ ਇਹ ਵੀ ਵਿਸ਼ਾ ਹੀ ਏ ਪਰ ਉਹ ਮੈਂ ਬਾਬੇ ਦਾदूवाल ਵਾਲੇ ਨੂੰ ਇਹ ਗੱਲ ਕਹੀ ਮੈਂ ਕਿਹਾ ਜੀ ਵੀ ਧਾਤੀ ਆ ਅੱਜ ਕੱਲ ਸਭੀ ਬੀਜੇਪੀ ਦੇ ਥਾਲੀ ਸਾਰਿਆਂ ਦੀ ਇੱਕ ਰੋਟੀ ਸਾਂਝੀ ਏ ਤੇ ਜੇ ਤੁਸੀਂ ਸਵਾਰ ਸਕਦੇ ਹੋ ਤਾਂ ਸਾਡਾ ਸਵਾਰ ਦਿਓ ਦੇਵਾ ਕਨੇ ਕਹੇ ਵੀ ਸਰਦਾਰ ਜੀ ਅਸੀਂ ਤੁਹਾਡਾ ਸਵਾਰਨ ਬਿਲਕੁਲ ਵੀ ਮਨਜਿੰਦਰ ਸਿੰਘ ਸਿਲਸੇ ਨੇ ਮੈਨੂੰ ਇਹ ਗੱਲ ਜਰੂਰ ਕਹੀ ਏ ਵੀ ਅਸੀਂ ਵੀ ਅਸੀਂ ਤੁਹਾਡਾ ਬਿਲਕੁਲ ਵੀ ਇਹ ਤੁਹਾਡਾ ਮਸਲਾ ਹੱਲ ਹੋ ਸਕਦਾ ਵੀ ਜੇ ਤੁਸੀਂ ਆਪ ਹੀ ਨਾ ਸੀ ਧੂੰ ਕੱਢ ਦਿਓ ਤੁਸੀਂ 5 ਦਿਨ ਪੂਰਾ ਪ੍ਰੋਪਰ ਤੌਰ ਤੇ ਵੀ ਸਾਰਾ ਯੂਪੀ ਰਾਜਸਥਾਨ ਹਰਿਆਣਾ ਪੰਜਾਬ ਹਿਮਾਚਲ ਠੀਕ ਹੈ ਹੁਣ ਆਮਾ ਜਦ ਵਿੱਚ ਕਿਸੇ ਨੇ ਇੱਕ ਉਹਨਾਂ ਮੁੰਡਿਆਂ ਨੇ ਮਾੜਾ ਜਾਂ ਨਾਲਾਗੜ ਉਹ ਧਰਨਾ ਲਾ ਲਗੇ ਤੇ ਉਧਰ ਉਹਨਾਂ ਨੇ ਕਹਿਤਾ ਜੀ ਨਾ ਨਾ ਬਿਲਕੁਲ ਅਸੀਂ ਪੰਜਾਬ ਵਾਲਿਆਂ ਨਾਲ ਨਹੀਂ ਲੱਗਣਾ ਐ ਪੰਜਾਬ ਵਾਲੇ ਤੇ ਐਵੇਂ ਡਾਂਗ ਚੱਕੀ ਫਿਰਦੇ ਨੇ ਤੇ ਮੈਂ ਕਿਹਾ ਪੁੱਤਰ ਜੇ ਪੰਜਾਬ ਵਾਲਿਆਂ ਡਾਂਗ ਚੁੱਕੀਏ ਜੇ ਪੰਜਾਬ ਵਾਲੇ ਡਾਂਗ ਥੱਲੇ ਧਰਨ ਕੇ ਤੇ ਹਰਿਆਣੇ ਵਾਲੇ ਵੀ ਖਲੋਤ ਰਹੇ ਨੇ ਇਹਨਾਂ ਤੁਹਾਡੇ ਮੋਹਰੇ ਚ ਮਾਰਨਗੇ ਹਾਂ ਜੇ ਭਰਾ ਵੱਡਾ ਜੇ ਕਿਤੇ ਜਾਣ ਤੋਂ ਹੋ ਗਏ ਬਹਿ ਗਿਆ ਤੇ ਹਰਿਆਣਾ ਕਿਤੇ ਤੇ ਛੋਟਾ ਛੋਟਾ ਤੇ ਤੁਹਾਨੂੰ ਪਤਾ ਹੀ ਹੁੰਦਾ ਆਸਰਾ ਜਿਆਦਾ ਹੁੰਦਾ ਵੱਡਾ ਜੇ ਭਾਵੇਂ ਵੱਡੇ ਵੱਡੇ ਜੇ ਸਮਝਾ ਕਹਿੰਦੇ ਦੇ ਵੀ ਤੁਸੀਂ ਠੰਡਾ ਨਾਲਾ ਤੇ ਉਹ ਮਗਰੋਂ ਆ ਕੇ ਦੇ ਖਿੱਚਦੇ ਖਿੱਚਦੇ ਤੇ ਇਹ ਗੱਲ ਬਈ ਇਹ ਮੇਰੀ ਇੱਕ ਇਹ ਵੀ ਬੇਨਤੀ ਹੈ ਵੀ ਇਹ ਤੁਸੀਂ 13 ਤਰੀਕ ਤੋਂ ਲੈ ਕੇ ਇਹ 6 ਦਿਨ 14 15 16 ਤੇ 17 ਤੇ 18 ਆਲ ਕਿਉਂ ਸੈਕਟਰੀ ਸਾਹਿਬ ਸਲਾਹ ਕਰ ਲੋ ਵੀ 18 ਤਰੀਕ ਤੱਕ ਰਾਜਾ ਭਾਜੀ ਸਲਾਹ ਕਰ ਲੋ ਪ੍ਰਾਪਤ ਸਾਹਿਬ ਗਿੱਲ ਸਾਹਿਬ ਵੀ ਉਹਨਾਂ ਇਹ ਹੁਣ ਤੁਹਾਡੇ ਕੋਲ ਸਮਾਂ ਹੈ ਵੀ ਭਰਾਓ ਜੇ ਕਿਸੇ ਨੇ ਗੱਡੀ ਭਰਨੀ ਗੱਡੀ ਭਰ ਸਕਦਾ ਹੈ ਜੇ ਕਿਸੇ ਨੇ ਟੀਜਰ ਵਾਲੇ ਤੇ ਸਟਾਕ ਕਰਨਾ ਸਟਾਕ ਕਰ ਸਕਦਾ ਹੈ ਹੈ ਜੇ ਕਿਸੇ ਨੇ ਕੋਈ ਯਾਤਰਾ ਕਰਦੀਦਾ ਜੋ ਕਿ ਕੋਈ ਸਮਾਨ ਲੈਣਾ ਕਰਨਾ ਕਰ ਸਕਦਾ ਵੀ ਅਸੀਂ ਕਿਸੇ ਨੂੰ ਕੁਝ ਵੀ ਨਹੀਂ ਕਰਨਾ ਰੋਡ ਦੇ ਉੱਤੇ ਗੱਡੀ ਖੜ੍ਹਾ ਲਾਂਗੇ 10 ਨੰਟ ਕੋਹਲਾਂਗੇ ਐਕਸਲ ਕੱਢਨੇ ਤੇ ਉੱਥੇ ਰੱਖਾਂਗੇ ਭਾਈ ਜਿੱਦਣ 6 ਦਿਨ ਪੂਰੇ ਹੋਏ ਆਪਣਾ ਐਕਸਲ ਲੈ ਜੀ ਠੀਕ ਹੈ ਨਾਲ ਹੀ ਤੈਨੂੰ ਕੁੱਟੀਏ ਤੇ ਨਾ ਮਾਰੀਏ ਜਿੱਥੇ ਅਸੀਂ ਉੱਥੇ ਮਤਲਬ ਜਗਾ ਜਗਾ ਤੇ ਮਤਲਬ ਸਾਡੇ ਭਰਾ ਬਹਿਣਗੇ ਠੀਕ ਹੈ ਤੇ ਜੇ ਤੁਸੀਂ ਨਿਮਰਤਾ ਸਾਤ ਮੈਂ ਡਰਾਈਵਰ ਭਰਾਵਾਂ ਦੀਆਂ ਉਹ ਭੈਣਾਂ ਨੂੰ ਉਹ ਬੀਬੀਆਂ ਨੂੰ ਵੀ ਭੈਣੋ ਦੇ ਅੱਡਾ ਘਰਾਂ ਵਾਲਾ ਇਹਨਾਂ ਰੁਕੇ ਤੇ ਤੁਸੀਂ ਭੈਣੋ ਵੀ ਹੱਥ ਜੋੜ ਕੇ ਬੇਨਤੀ ਹੈ ਸਾਡੀਆਂ ਭੈਣਾਂ ਨੂੰ ਵੀ ਹਾਂ ਜੀ ਜੀ ਕੋਈ ਗੱਲ ਨਹੀਂ ਸਰਪੰਚ ਸਾਹਿਬ ਸਤਪੰਜਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਹੀਂ ਜਦੋਂ ਜਦੋਂ ਸਾਰਾ ਧਿਆਨ ਉਹਨਾਂ ਨੂੰ ਵੀ ਹੈ ਤੇ ਬਾਕੀ ਭਰਾਓ ਜਿਹੜੂ ਆਏ ਸਾਂ ਇਹ ਤੇ ਨਾ ਕਿਤੇ ਨ ਜਾਣੇ ਨ ਜਾਣੇ ਕੋਈ ਗਲਤ ਬੋਲਿਆ ਗਿਆ ਹੋਵੇ ਜਾਂ ਕਿਵੇਂ ਵੀ ਤੇ ਬਾਕੀ 13 ਤਰੀਕ ਨੂੰ ਆਇਓ ਤੁਹਾਨੂੰ ਤੇ ਮਹਾਰਾਜ ਨੇ ਸ਼ੇਪ ਪਾਤਸ਼ਾਹ ਨੇ ਮਝੈਨਾ ਦਾ ਨਾਮ ਦਿੱਤਾ ਹੈ ਤੇ ਮਝੈਨਾ ਵੀ ਇਹ ਏਰੀਆ ਸਾਡਾ ਵੀ ਇਹੀ ਸੀ ਕੀ ਹੋ ਗਿਆ ਜੇ ਅਸੀਂ ਇਧਰ ਹੋ ਗਏ ਫੱਟੇ ਘੱਟ ਟੂੜੀਆਂ ਘੀਕੇ ਕਿ ਸਾਡੇ ਮਜੂਕਾਂ ਨੇ ਪੈੜੀ ਪਹਿਲਾ ਉੱਥੇ ਸੀ ਫਿਰ ਨਡਾਰੇ ਨਡਾਰੇ ਉਪੇਵੇ ਤੇ ਹੋ ਜਾਣਾ 15 ਤੇ ਘਰ ਆਇਆ ਸਾਡੀ ਜਾਬ ਸੀ ਤੇ ਤੁਸੀਂ ਸਾਡੇ ਭਰਾ ਜੀ ਤੇ ਤੁਸੀਂ ਆਓ ਜੀ ਸਦਕੇ ਵਾਹਿਗੁਰੂ ਕੀ ਤਕਤ ਘਰ ਆ ਵਾਹਿਗੁਰੂ ਕੀ ਬਤੇ ਵਾਹਿਗੁਰੂ ਬਹੁਤ ਵਧੀਆ ਬਹੁਤ ਬਹੁਤ ਧੰਨਵਾਦ ਕਰਾਇਆ ਸਾਹਿਬ ਤੁਹਾਡੇ ਇਸ ਜਾ ਬਹੁਤ ਰਹਿਣ ਸਰ ਅੱਜ ਦੀ ਮੀਟਿੰਗ ਇਸੇ ਕਰਕੇ ਰੱਖੀ ਗਈ ਆਂ ਕਿ ਜਦੋਂ ਵੀ ਅੱਗੇ ਕਿਤੇ ਬੰਦ ਦੀ ਕਾਲ ਹੋਵੇ ਤੇ ਕੋਈ ਪਰਪਲੇ ਖਾਣਾ ਪਾਵੇ ਅਸੀਂ ਆਪ ਵੀ ਵਿੱਚ ਕਦੀ ਖਾਣ ਪੇਦਾਰੀ ਨਹੀਂ ਸਕੇ ਤਾਂ ਘਰ ਕੀ ਜਿਹੜੇ ਪਰਫਲਿਕਟ ਆਏਗਾ ਅਜੋ ਬਾਅਦ ਇਹ ਪਰਫਲਿਕਟ ਖਾਦੀ ਹੋਊਗਾ ਜਦੋਂ ਮਰਦ ਦੀ ਕਾਲ ਹੋਊਗੀ ਤੇ ਪਤਾ ਲੱਗ ਜੂਗਾ ਵੀ ਮਰਦ ਅੱਦੇ ਕਿੰਨਾ ਇੱਕ ਮੈਂ ਬੇਨਤੀ ਸਾਰੇ ਟਰੱਕ ਯੂਨੀਅਨ ਦੇ ਪ੍ਰਧਾਨਾਂ ਨੂੰ ਆਗੂ ਸਹਿਬਾਨਾਂ ਨੂੰ ਜ਼ਰੂਰ ਕਰੂੰਗਾ ਵੀ ਵੀਰੋ ਜਦੋਂ